ਵਦਾਈ ਮੰਗਨ ਨੂੰ ਲੈ ਕੇ ਕਿਨਰਾ ਦੇ ਦੋ ਗੁੱਟਾ ਵਿੱਚ ਖੁਨੀ ਝੜਪ ਦੋਹਾ ਗੁੱਟਾ ਦੇ ਕੁੱਲ 7 ਜ਼ਖਮੀ ਗੁਰਦਾਸਪੁਰ 19 ਮਹੰਤਾ ਕਿਨਰਾ ਦੇ ਦੋ ਧੜਿਆਂ ਵਿੱਚ ਲਾ ਕੇ ਦੀਵਾਂਡੇ ਤੇ ਵਦਾਈ ਲੈਣ ਨੂੰ ਲੈ ਕੇ ਖੁਨੀ ਟਕਰਾ ਹੋ ਗਿਆ ਜਿਸ ਵਿੱਚ ਦੋਵਾਂ ਧੜਿਆਂ ਦੇ ਕੁੱਲ 7 ਵਿਅਕਤੀ ਜ਼ਖਮੀ ਹੋ ਗਏ ਇਹਨਾਂ ਵਿੱਚੋਂ ਦੋ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਜ਼ਖਮੀਆਂ ਵਿੱਚ ਮਹੰਤੇ ਨਾਮਿਕਾ ਬਾਜਵਾ ਮਹੰਤ ਦਿਵਿਆ ਮਹੰਤ ਨੰਦਰੀ ਮਹੰਤ ਮੰਜੀਰੀ ਅਤੇ ਉਹਨਾਂ ਦੇ ਸਾਥੀ ਲਕੀ ਜੈ ਚੰਦ ਸ਼ੇਰਾ ਵਿਲਸਨ ਵਾਸੀ ਨਵੀਂਪੁਰ ਕਲੋਨੀ ਸ਼ਾਮਲ ਹਨ ਜਦ ਕੀ ਦੂਜੀ ਧੜੇ ਵਿੱਚ ਸੋਨੂ ਪੁੱਤਰ ਚਰਨ ਸਿੰਘ ਅਤੇ ਉਸ ਦਾ ਪੁੱਤਰ ਸਾਜਨਵਾਸੀ ਜੋੜਾ ਚਤਰਾ ਸ਼ਾਮਲ ਹਨ ਸਾਰੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਲਾਜ਼ ਹਨ ਇਹਨਾਂ ਵਿੱਚੋਂ ਸੋਨੂ ਅਤੇ ਜੈ ਚੰਦ ਸ਼ੇਰਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਮਹੰਤ ਨਾਮਿਕਾ ਬਾਜਵਾਨੀ ਦੱਸਿਆ ਕਿ ਉਹ ਰਾਜੀ ਮਹੰਤ ਪਟਾਣਕੁਰ ਦੀ ਅਗਵਾਈ ਵਿੱਚ ਗੁਰਦਾਸਪੁਰ ਦੇ ਇਲਾਕੇ ਵਿੱਚ ਵਿਦਾਈ ਮੰਗਦੇ ਹਨ ਕੁਝ ਦਿਨ ਪਹਿਲਾਂ ਹੀ ਪਿੰਡ ਤੁੰਗ ਵਿੱਚ ਵਿਦਾਈਆਂ ਮੰਗਣ ਨੂੰ ਲੈ ਕੇ ਗੰਜੀ ਗਰੁੱਪ ਦੇ ਮਹੰਤ ਨਾਲ ਝਗੜਾ ਹੋ ਗਿਆ ਸੀ ਜਿਸ ਦੀ ਸ਼ਿਕਾਇਤ ਜੋੜਾ ਚੌਂਕੀ ਵਿੱਚ ਦਿੱਤੀ ਗਈ ਹੈ ਪੁਲਿਸ ਅਤੇ ਪਤਵੰਤੀਆਂ ਨੇ ਰਾਜ਼ੀਨਾਮਾ ਕਰਵਾਉਣ ਲਈ 3 ਅਪ੍ਰੈਲ ਤੱਕ ਦਾ ਸਮਾਂ ਦਿੱਤਾ ਸੀ ਅਤੇ ਸੋਨੂ ਨੂੰ ਅਦੇ ਤੱਕ ਕਿਤੇ ਵੀ ਵਿਦਾਈ ਨ ਲੈਣ ਲਈ ਕਿਹਾ ਸੀ ਅਸੀਂ ਵਿਆਹ ਦੀ ਵਿਦਾਈ ਲੈਣ ਲਈ ਪਿੰਡ ਭੌਪੜ ਦੇ ਇੱਕ ਘਰ ਗਏ ਸੀ ਪਰ ਪਰਿਵਾਰਿਕ ਮੈਂਬਰਾਂ ਨੇ ਸਾਨੂੰ ਕੁਝ ਦਿਨ ਰੁਕਣ ਲਈ ਕਿਹਾ ਕਿਉਂਕਿ ਉਹਨਾਂ ਨੂੰ ਜਠੇਰਿਆਂ ਤੇ ਜਾਣਾ ਸੀ ਜਿਸ ਕਾਰਨ ਅਸੀਂ ਉੱਥੋਂ ਵਾਪਸ ਆ ਗਏ ਕੁਝ ਸਮੇਂ ਬਾਅਦ ਉਕਤ ਪਰਿਵਾਰ ਦਾ ਫੋਨ ਆਇਆ ਕਿ ਹੋਰ ਗਰੁੱਪਾਂ ਦੇ ਕਿਨਰ ਵੀ ਵਿਦਾਈ ਲੈਣ ਆਏ ਹਨ ਜਦੋਂ ਅਸੀਂ ਦੂਜੇ ਧੜੇ ਨਾਲ ਗੱਲ ਕਰਨ ਲਈ ਉੱਥੇ ਪਹੁੰਚੇ ਤਾਂ ਸੋਨੂ ਅਤੇ ਉਸ ਦੇ ਲੜਕੇ ਸਾਜਨ ਸਮੇਤ ਉਹ ਗੱਡੀਆਂ 'ਚ ਆਏ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਮੈਂ ਬੋਲਦੀ ਗਰਦਾਸਪੁਰੋਂ ਜੋੜਾ ਛੱਤਰਾ ਆਤੋਂ ਪਠਾਨਕੋੜ ਤੋਂ। ਜੀ ਅਸੀਂ ਆਇਆ ਕਿ ਗਰਦਾਸਪੁਰ ਜੋੜਾ ਛੱਤਰਾ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਐਸੇ ਜੀ ਬਿਦਾਈ ਲੈਣਾ ਸਾਡਾ ਹੀ ਫੈਸਲਾ ਹੈ DNA 30 ਤਰੀਕ ਦਾ। 30 ਤਰੀਕ ਦਾ ਫੈਸਲਾ ਜਿੱਦੋਂ ਥਾਣੇ ਵਿੱਚ ਜੋੜਾ ਛੱਤਰਾ ਚੌਂਕੀ ਤੇ ਫੈਸਲਾ ਹੋਇਆ 30 ਤਰੀਕ ਨੂੰ ਜੀ ਤੁਸੀਂ ਪਿੰਡਾਂ 'ਚ ਨਹੀਂ ਆਣਾ 30 ਤਰੀਕ ਤੋਂ ਬਾਅਦ ਤੁਸੀਂ ਪ ਆਣਾ ਜੀ ਤੇ ਆਸੀ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਲਾ ਕੇ ਅਸੀਂ ਚਲ ਗਏ ਘਰ ਦੂਜੇ ਪਿੰਡ ਚ ਵਧਾਈ ਲੈਣ ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਕਿਰਪਾਨਾਂ ਨਾਲ ਦਾਤਰਾ ਨਾਲ ਉਹ ਪਿੰਡ ਚ ਗਏ ਜਜਮਾਨ ਦੇ ਘਰੇ ਵਧਾਈ ਲੈਣ ਕਹਿੰਦੇ ਬਾਪੇ ਕਿੱਥੇ ਆ ਹੁਣ ਸਾਨੂੰ ਕੀਤਾ ਫੋਨ ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ ਆਏ ਚੌਂਕ ਚ ਗਏ ਆਏ ਚੌਂਕ ਚ ਗੱਡੀ ਰੋਕ ਲਈ ਇਹਨਾਂ ਦੀ ਗੱਡੀ ਰੋਕੀ ਚੌਂਕ ਚ ਇਹਦੇ ਮੁੰਡੇ ਆਏ ਇਹਦੇ ਮੁੰਡਿਆਂ ਨੇ ਸਾਨੂੰ ਆਹੇ ਤਿੰਨੇ ਚਾਰੇ ਬਾਠ ਹੁੰਦੇ ਹੈਗੇ ਗੱਡੀ ਅੱਗੇ ਖਲੋਤੇ ਪਿੰਡ ਵਾਲਾ ਗਵਾਹ ਹੋਗਾ ਸਨ ਪਿੱਛੋਂ ਵਾਰ ਕੀਤਾ ਤੇ ਸਾਨੂੰ ਬੱਚਾਂ ਦੇ ਬੱਚਨ ਦੇ ਇਹਨਾਂ ਮੁੰਡਿਆਂ ਕਿਰਪਾਨਾ ਮਾਰ ਲੈ ਇਹਨਾਂ ਮੁੰਡਿਆਂ ਜੇ ਉਹ ਤੇ ਮੁੰਡਿਆਂ ਨੂੰ ਕੜੇ ਮਾਰੇ ਇਹਦੇ ਮੁੰਡਿਆਂ ਨੇ 5 6 ਮੁੰਡੇ ਹੀ 10 12 ਹਰਸ਼ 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 2 ਬੋਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾ ਮਾਰੀ ਕੜੇ ਮਾਰੇ ਇਹ ਮੁੰਡਾ ਅਗਦੇ ਹੋਗੇ ਤਾਂ ਸਿਰ 파ੜਤਾ ਤੇ ਜੀ ਅਸੀਂ ਗਰਦਾਸਪੁਰ ਤੇ ਪੁਲਿਸ ਵਾਸੀ ਨੇ ਇਹ ਬੇਨਤੀ ਕੀਤੀ ਜਾਂਦੀ ਹੈ ਸਾਡੇ ਤੋਂ ਇਲਾਵਾ ਕਿਸੇ ਨੂੰ ਵਿਧਾਈ ਦਿੱਤੀ ਨਾ ਦੇਵੇ ਇਹ ਹੈ ਕਿ ਡੁਬਲੀਗੇਟ ਮੁੰਡੇ ਆ ਦਾ ਕੋਈ ਹੱਕ ਨਹੀਂ ਹੈਗਾ ਜੀ ਖੁਸਰੇ ਲੱਗ ਖੁਸਰੇ ਮੰਗਣਗੇ ਜਿਆ ਜਿਆ ਬਾਗਤ ਸੋਹ ਜੀ ਕੀ ਗੱਲ ਬਤੋਈ ਹੈ ਉਹ ਲੜਾਈ ਹੋਈ ਸੀਗੀ ਉੱਥੇ ਤੇ ਇਹ ਜਦ ਤੱਕ ਕਿ ਹਣਾ ਉਹ ਸਾਡੇ ਹੱਥੀ ਪੈ ਗੇ ਪੇਲਾ ਅਸੀਂ ਇਹਨਾਂ ਨੂੰ ਕੁਝ ਕਹਿ ਨਹੀਂ ਜਾਂਦੇ ਸਾਡੇ ਹੱਥੀ ਪੈ ਗੇ ਮੇਰੇ ਮੇਰੇ ਸੱਚਾ ਦਾਤਰ ਮਾਰਿਆ ਇਹਨਾਂ ਨੇ ਮੇਰੇ ਪਾਪਾ ਨੂੰ ਕੁੱਟਿਆ ਹਾਂਜੀ ਤੁਹਾਡਾ ਕਿਹੜਾ ਗਰੁੱਪ ਤੇ ਇਹ ਕਿਹੜਾ ਗਰੁੱਪ ਹੈ ਹਾੜਾ ਜੁਈਆਂ ਦਾ ਗਰੁੱਪ ਹੈ ਜੁਈਆਂ ਦੇ ਰੰਨੇ ਤੇ ਗੁਰਦਾਸਪੁਰ ਤੇ ਨਵੀਪੁਰ ਤੇ ਅਹੀਂ ਜਿੱਦਾਂ ਚੱਕ ਦਿੰਦਾ ਅਸੀਂ ਲੈਂਦੇ ਹੁੰਦੇ ਵਧਾਈਆਂ ਨਾਲ ਜੋਈਆਂ ਤੋਂ ਉੱਥੋਂ ਤੇ ਆ ਗਏ ਚੱਕਣ ਅੱਜ ਤੁਹਾਡੀ ਕਿਹੜੀ ਪਾਰਟੀ ਕਿਹੜਾ ਗਰੁੱਪ ਤੁਹਾਡਾ ਨਾਂ ਦੀ ਰੱਖਦਾ ਕੌਣ ਤੁਹਾਡਾ ਹਾਂ ਸਾਡਾ ਗਰੁੱਪ ਨੇ ਉਦਾਂ ਹੀ ਆਹੀ ਉੱਥੋਂ ਜੋਈਆਂ ਦੇ ਆਦੇ ਬਾਬੇ ਪੰਮੀਆ ਦੇੰਦੇ ਪਹਿਲਾਂ ਵੀ ਜਿੰਨੂ ਮਰਜ਼ੀ ਪੁੱਛ ਲਿਆ ਬਾਬਾ ਪੰਮੀਆ ਦਿੰਦਾ ਉੱਥੇ ਹਾਂਜੀ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ ਹਾਂਜੀ ਤੇ ਤੁਸੀਂ ਕਿਨੇ ਜੇ ਗਈਗੇ ਤੁਹਾਦਾ ਇਲਾਕਾ ਆਹੀ ਗਏ ਨਹੀਂ ਇਹ ਹਾਨੂੰ ਫੋਨ ਆਇਆ ਹੈ ਕਿ ਇਹ ਚੱਕਣ ਦੇ ਵਧਾਈ ਤੇ ਅਸੀਂ ਉਦੋਂ ਗਈਗੇ ਵਧਾਈ ਚੱਕਣੇ ਹਾਂ ਹਾਂਜੀ ਹਾਲੇ ਫੋਨ ਆਏਗਾ ਕਿ ਇਹ ਵਧਾਈ ਚੱਕਣਾ ਹੈ ਟਾੜ ਦੇ ਬੰਦੇ ਨੂੰ ਤਰੀ ਕੋ ਕਹਣ ਗਿਆ ਹਾਂ ਹ ਇਕੱਲੇ ਗਏਗੇ ਮੈਂ ਬਾਹਰ ਜਾ ਗਿਆ ਆਏਗਾ ਤੁਹਾਡੇ ਦੇ ਕਿਨੇ ਹਮਲਾਗੇ ਤਾਂ ਉਹਨਾਂ ਨੇ ਕੀਤਾ ਹਮਲਾ ਪਹਿਲਾਂ ਉਹ ਕਿਹੜਾ ਗੁਰੂ ਕਿਉਂ ਉਹ ਨਵੀਂਪੁਰ ਦੇ ਆ ਹਾਂਜੀ ਇਹ ਵਧਾਈ ਜਿੱਦਾਂ ਉਹ ਉਸਰੇ ਹਾ ਘਟਣਾ ਕੁਛ ਨਹੀਂ ਦੀ ਹੈ ਇਸ ਚੀਜ਼ ਹਾਂਜੀ ਹਾਂਜੀ ਤੁਹਾਡੇ ਕਿਹੜਾ ਮੇਨ ਬਾਬਾ ਕਿਹੜਾ ਘਟਾ ਸਾਡੇ ਬਾਬਾ ਮੇਨ ਪੰਮੀ ਬੱਬਾ ਹੀ ਕਹੋ ਪੂਰੇ ਹੋ ਗਏ ਹੁਣ ਆਹੀ ਆ ਕਿਹੜੇ ਆ ਭਾਈ ਲੰਮੀ ਬਈ ਇੱਕ ਇੱਕ ਕਿੰਨੇ ਤਾਂ ਨਹੀਂ ਹੈਗੇ ਨਹੀਂ ਨਹੀਂ ਤੁਸੀਂ ਵਧਾਈ ਦੱਸਦੋ ਗੱਲ ਕਿੰਨਾ ਖਿਲਣਾ ਹੈ ਵਾ ਘਰੇ ਉਹ ਘਰੇ ਆ ਉਹ ਨਾਲ ਨਹੀਂ ਗਈ ਉਹ ਨਾਲ ਨਹੀਂ ਗਈ ਪਰ ਤੁਸੀਂ ਬਿਨਾ ਬਿਨਾ ਕਿੰਦਰ ਤੱਕ ਜਾ ਰਹੇ ਹੋ ਜਲਦੀ ਕਰ ਹਾਂ ਜੀ ਮੇਰਾ ਨਾਮ ਨੰਦਰੀ ਮਹੰਤੇ ਮੈਂ ਜੋੜੇ ਚਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ ਪਠਾਨਕੋਟ ਵਾਲੀ ਰਾਜੀ ਹਾਜੀ ਮੰਤ ਦੀ ਚੋਲਾ ਹਾਂਜੀ ਦੇਖੋ ਜੀ ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ ਜੋ ਕਿ ਸਾਡਾ ਗੁਰੂ ਸੀ ਉਹਦੀ ਡੈਥ ਹੋ ਗਈ ਦੀ ਹੁਣ ਤੇ ਜਿਹੜਾ ਉਹਦਾ ਪੁੱਤਰ ਏ ਸੋ ਪੁੱਤਰ ਹਾਂ ਜੀ ਜੋ ਪੰਮੀ ਮੰਤਸੀ ਹੋਇ ਇੱਕ ਸ਼ਾਦੀ ਸ਼ੁਦਾਸੀ ਬੰਦਾਸੀ ਉਹਦੇ ਬੱਚੇ ਸੀ ਜਿਹੜਾ ਉਹਦਾ ਪੁੱਤਰ ਹੈ ਹੁਣ ਉਹ ੱਟਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ ਨਾਲ ਸਾਨੂੰ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ ਨਾਲ ਉਹ ਨਸ਼ੇ ਪੱਤੇ ਕਰਦਾ ਏ ਚਿੱਟਾ ਪੀਂਦਾ ਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ ਜੋ ਕਿ ਅੱਜ ਉਹ ਪਰਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮੌਲ ਮਨਿਆ ਸੀ ਤੇ ਸਾਰੇ ਗਰੁੱਪ ਜਿੰਨਾ ਸਾਡਾ ਤਿਮਰਾਂ ਦਾ ਸੀਗੇ ਵਧਾਈ ਲੈਣ ਵਾਸਤੇ ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਖੁਸਰੇ ਤੇ ਸਾਨੂੰ ਕੋਈ ਲੱਭਾ ਨਹੀਂ ਇਹ ਖਲੋਤਾ ਇਹਦੀਆਂ ਦੋ ਗੱਡੀਆਂ ਸੰਨ ਆ ਜਿਹੜੀ ਹੱਥ ਹੈ ਹਥਿਆਰਾਂ ਦੇ ਨਾਲ ਭਰੀ ਹੋਈ ਇਸ ਵਕਤ ਮੌਕੇ ਤੇ ਵੀ ਇਸ ਗੱਡੀ ਚ 4000 ਰੁਪਏ ਡਾਟਰ ਡਰਾ ਟਰਾਟਾ ਬੈਸਬੋਰਡ ਸਭ ਕੋ ਪਿਆ ਹੈਗਾ ਦੇਖੋ ਜੀ ਦੂਸਰੀ ਗੱਡੀ ਵਿੱਚ ਕਿੰਨਰ ਸੀ ਉਹ ਸਾਨੂੰ ਦੇਖ ਕੇ ਤੇ ਭੱਜ ਗਏ ਲਾਪਤਾ ਹੋ ਗਏ ਉਸੇ ਵੇਲੇ ਹਾਂ ਜੀ ਨਕਲੀ ਕਿੰਨਰ ਜਿਹੜੇ ਆ ਗਏ ਨੇ ਤੇ ਦੂਸਰੀ ਗੱਲ ਇਹ ਕੁਝ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ ਸਾਡੇ ਢੋਲ ਕਮਾਸਟਰ ਮੁੰਡਿਆਂ ਦੇ ਉੱਤੇ ਸਾਡੇ ਕਿੰਨਰਾਂ ਦੇ ਤਿੰਨ ਜਾਨੋ ਹਮਲਾ ਕੀਤਾ ਜਿਸਾਨੂੰ ਮਾਰਨ ਦਾ ਹਮਲਾ ਕੀਤਾ ਤਲਵਾਰਾਂ ਚੁਲਾਈਆਂ ਸਾਡੇ ਉੱਪਰ ਆ ਆਕੜੇ ਚੁਲਾਈਏ ਸਿਰ ਪਾੜ ਦਿੱਤੇ ਮੁੰਡਿਆਂ ਦੇ ਹਾਂਜੀ ਉਹਨਾਂ ਦੇ ਪਰਵੱਟੇ ਪਾੜ ਦਿੱਤੇ ਕੈਂਚੀਆਂ ਚੁਲਾਈਆਂ ਕਿੰਨੇ ਬੰਦੇ ਜ਼ਖਮੀ ਤੁਹਾਡੇ ਸਾਡੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਆ ਜੀ ਦੋ ਅੱਸੀ ਜਿਹੜਾ ਕਿੰਨੇ ਸਾਡੀ ਉਹਨਾਂ ਨੇ ਸਾਡੇ ਨਾਲ ਇਹੋ ਜੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦੇ ਨਹੀਂ ਸਕਦੇ ਸਾਡੀ ਜਿੱਤ ਨੂੰ ਹੱਥ ਪਾਇਆ ਉਹਨਾਂ ਨੇ ਕਿੰਨੇ ਤੇ ਬੰਦੇ ਹੋ ਸਾਰੇ ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆਂ ਸਾਰਾ ਪਿੰਡ ਵੀ ਸਾਡੀ ਗਵਾਈ ਦੇਗਾ ਪੋਪਰ ਪਿੰਡ ਕਿ ਹਾਂਜੀ ਕੌਣ ਗਲਤ ਤੇ ਕੌਣ ਸਹੀ ਹੈ ਇਹ ਗੱਡੀ ਉਹਨਾਂ ਦੀ ਆ ਗੱਡੀ ਉਹਨਾਂ ਦੀ ਇਹ ਉਹਨਾਂ ਨੇ ਪਤਾ ਕੀ ਕੀਤਾ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਆਪਾਂ ਜੀਏ ਇਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ ਇੱਕ ਲੇਡੀਸ ਤੇ ਉਹਦੀ ਮੰਮੀ ਦੋਨੋਂ ਜਾਣੀ ਜਾਣੀ ਜੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ ਪਿੰਡ ਵਾਲੇ ਪਿੰਡ ਵਾਸੀਆਂ ਨੇ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਆਗੀ ਹਾਂਜੀ ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅਰਸ਼ ਇਹ ਸਾਡਾ ਜੀ ਕੇਸ ਚੱਲਣ ਡਿਆਗਾ ਉੱਥੇ ਜੋੜੇ ਚਿਤਰਾ ਚੌਂਕੀ ਦੇ ਵਿੱਚ ਹਾਂਜੀ ਜੀਵਨ ਕੁਲ ਪਹਿਲੇ ਚਲਦਾ ਹੈ ਐਸ ਆਈ ਜੀਵਨ ਕੋ ਚੱਲਣ ਦੇਆ 30 ਤਰੀਕ ਦਾ ਸਾਡਾ ਫੈਸਲਾ ਹੈ ਅਸੀਂ ਇਹਨੂੰ ਕਹਿਆ ਤਰੀਕ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਸਾਡਾ ਜਿਹੜਾ ਸਾਡਾ ਕੰਮ ਹੈ ਗਮਨ ਤਦਸੀਓ ਕਰਨਾ ਅਸੀਂ ਵਧਾਈ ਲੈਣ ਜਾਵਾਂਗੇ 30 ਤਰੀਕ ਨੂੰ ਜਦੋਂ ਸਾਡੀ ਹੈੱਡ ਰਾਜੀਮੰਤ ਪਠਾਨਕੁੱਟ ਵਾਲੇ ਆਣਗੇ ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨਵਰ ਮਾਰਨ ਦਾ ਹਮਲਾ ਕੀਤਾ ਮੈਂ ਪ੍ਰਸ਼ਾਸਨ ਦਾ ਇਹ ਹੀ ਅਪੀਲ ਕਰਦੀ ਆ ਇਹਦੇ ਤੋਂ ਸੱਤ ਤੇ ਸੱਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ ਜੈ ਹਿੰਦ ਜੈ ਭਾਰਤ